ਐਡਵੋਕੇਟਸ ਦੇ ਵੱਲੋਂ ਜਿਹੜੇ ਭਾਰਤ ਭੂਸ਼ਣ ਦੇ ਹੱਕ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਾਲ ਰਾਣਾ ਗੁਰਜੀਤ ਸਿੰਘ ਸੋਢੀ ਵੀ ਮੌਜੂਦ ਸੀਗੇ। ਇਹ ਜਿਹੜੇ ਵਕੀਲ ਭਾਈਚਾਰਾ ਉਹ ਮੌਜੂਦ ਹੈ। ਵਕੀਲ ਸਾਹਿਬ, ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਸਾਰਾ ਮਾਜਰਾ ਸੀ? ਕਿਹਾ ਜਾ ਰਿਹਾ ਜਿਹੜੇ ਦੋ ਹਜ਼ਾਰ ਕਰੋੜ ਦਾ ਘਪਲੇ ਦਾ ਉਹਨਾਂ ਤੇ ਇਲਜ਼ਾਮ ਲੱਗੇ ਸੀ, ਹਾਲਾਂਕਿ ਕੋਰਟ ਨੇ ਜਿਹੜੀ ਐਫ ਆਈ ਆਰ ਉੱਤੇ ਕੁਐਸ਼ ਕਰ ਦਿੱਤਾ, ਉਹਨੂੰ ਖਾਰਜ ਕਰ ਦਿੱਤਾ ਸੀਗਾ। ਅੱਜ ਫਿਰ ਲੀਗਲ ਤੌਰ ਤੇ ਤੁਹਾਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਪੈ ਗਈ?
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਕਿ ਵੈਸਟ ਦੇ ਇਲੈਕਸ਼ਨਸ ਬਹੁਤ ਨੇੜੇ ਆ ਚੁੱਕੇ ਆ ਤੇ ਐਗਜ਼ੀਕਿਊਟਿਵ ਜਿਹੜੀ ਹੈ ਡੈਮੋਕ੍ਰੇਟਿਵ ਦਾ ਇੱਕ ਬਹੁਤ ਵੱਡਾ ਪਿੱਲਰ ਹੈ। ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰਕੇ ਫਾਲਸ ਐਫ ਆਈ ਆਰਸ ਕਰ ਕਰਕੇ ਪੂਰੀ ਕਾਂਗਰਸ ਪਾਰਟੀ ਦੇ ਵਰਕਰ ਨੂੰ ਪਰੇਸ਼ਾਨ ਕੀਤਾ ਪਿਆ। ਦੇਖੋ, ਇੱਕ ਇਲੈਕਸ਼ਨ ਜਿਹੜਾ ਐਗਜ਼ੀਕਿਊਟਿਵ ਦੀ ਡਿਊਟੀ ਹੈ ਫੇਅਰ ਇਲੈਕਸ਼ਨ ਕਰਵਾਉਣੇ। ਇਹ ਫੇਅਰ ਇਲੈਕਸ਼ਨ ਕਰਾਉਣ, ਪਰਚੇ ਕਰ ਕਰਕੇ ਕੋਈ ਵੀ ਰਿਜ਼ਲਟ ਇਲੈਕਸ਼ਨ ਦਾ ਚੇਂਜ ਨਹੀਂ ਕੀਤਾ ਜਾ ਸਕਦਾ। ਇਲੈਕਸ਼ਨ ਦਾ ਰਿਜ਼ਲਟ ਚੇਂਜ ਹੁੰਦਾ ਲੋਕਾਂ ਨਾਲ ਜੁੜ ਕੇ, ਝੂਠੇ ਪਰਚਿਆਂ ਦੇ ਤਹਿਤ ਕੋਈ ਇਲੈਕਸ਼ਨ ਦਾ ਰਿਜ਼ਲਟ ਨਹੀਂ ਚੇਂਜ ਹੁੰਦਾ। ਤੇ ਸਾਡੀ ਇਹੀ ਐਗਜ਼ੀਕਿਊਟਿਵ ਨੂੰ ਅਪੀਲ ਹੈ ਕਿ ਅੱਖਾਂ ਨਾ ਬੰਦ ਕਰਨ, ਜੋ ਬਣਦੀ ਹੈ ਉਹ ਕਾਰਵਾਈ ਕਰਨ। ਜੇ ਗਲਤ ਹੈ ਤਾਂ ਬੰਦੇ ਤੇ ਐਫ ਆਈ ਆਰ ਕਰਨ, ਨਹੀਂ ਹੈ ਤਾਂ ਇਹ ਵੀ ਦੇਖਿਆ ਜਾਵੇ ਕਿ ਪੋਲੀਟੀਕਲ ਵੈਂਡੇਟੇ ਦੇ under under F I Rs lodge ਕੀਤੀਆਂ ਜਾ ਰਹੀਆਂ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਸ ਚੀਜ਼ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਭੂਸ਼ਣ ਆਸ਼ੂ ਨੂੰ? ਵੱਖ-ਵੱਖ ਅਕਾਊਂਟ ਨਵੇਂ ਬਣ ਰਹੇ ਨੇ, ਉਹਦੇ ਉੱਤੇ ਡੀਫੇਮ ਕੀਤਾ ਜਾ ਰਿਹਾ, ਕਦੀ ਕੋਈ ਪੋਸਟਰ ਵਾਇਰਲ ਹੋ ਰਿਹਾ, ਕਦੀ ਕੁਝ ਰੀਲਸ ਵਾਇਰਲ ਹੋ ਰਹੀਆਂ, ਕੁਝ ਐਮੀਨੇਸ਼ਨ ਵਾਇਰ ਵਾਇਰਲ ਕੀਤੇ ਜਾ ਰਹੇ ਆ, ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਐਵੇਂ ਦਿਖਾਇਆ ਜਾ ਰਿਹਾ ਪਤਾ ਨਹੀਂ ਕਿੱਡੇ ਕੁ ਕਰੋੜਾਂ ਦਾ ਘਪਲਾ ਹੋ ਗਿਆ ਤੇ ਕਿੰਨੀ ਕੁ ਵੱਡੀ ਸਜ਼ਾ ਹੋ ਗਈ ਹੈ। ਇਹਦੇ ਉੱਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਸਰ, ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜਿਹੀ ਲਾਈਨ ਕਹੂੰਗਾ ਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਬਈ ਜੇ ਬਰਾਬਰੀ ਨਾ ਨਾ ਹੋਵੇ ਤਾਂ ਬਦਨਾਮੀ ਕਰਦੇ। ਠੀਕ ਹੈ ਜੀ, ਜਿੰਨੇ ਵੀ ਇਲੈਕਸ਼ਨਸ ਦੇ ਡਾਕੂਮੈਂਟ ਭਰੇ ਗਏ ਆ ਉਹ 'ਚ ਸਾਰਾ ਚਿੱਠਾ ਲਿਖਿਆ, ਉੱਥੇ ਚੈੱਕ ਕਰਨ ਕਿ ਕਿਹੜੇ ਕੈਂਡੀਡੇਟ ਨੇ ਕਿੰਨੀ ਅਮਾਉਂਟ, ਕਿੰਨੀ ਐਸੈਟ ਭਰੀ ਹੈ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉੱਥੇ ਹੋ ਜਾਊ। ਤੁਹਾਨੂੰ ਪਤਾ ਚੱਲੂਗਾ ਕਿਹਨੇ ਦੋ ਸੌ ਕਰੋੜ ਭਰਿਆ ਹੈ, ਕਿਹਨੇ ਸੌ ਕਰੋੜ ਭਰਿਆ, ਕਿਹਨੇ ਦਸ ਕਰੋੜ ਭਰਿਆ, ਕਿਹਨੇ ਪੰਜ ਕਰੋੜ ਭਰਿਆ, ਕਿਹਨੇ ਦਸ ਲੱਖ ਭਰਿਆ ਜਾਂ ਕਿਹਨੇ ਪੰਜ ਰੁਪਏ ਭਰਿਆ। ਉੱਥੋਂ ਦੀ ਸਾਰਾ ਮੈਟਰ ਕਲੀਅਰ ਹੋ ਜਾਊਗਾ। ਇਸ ਲਈ ਇਹ ਸਭ ਕੁਝ ਇੱਕ ਪੋਲੀਟੀਕਲ ਸਾਜ਼ਿਸ਼ ਦੇ ਤਹਿਤ ਹੈ, ਹੋਰ ਕੁਝ ਨਹੀਂ ਹੈ। ਬਰਾਬਰੀ ਹੋ ਨਹੀਂ ਪਾ ਰਹੀ, ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਸੰਨੀ ਭੱਲਾ ਤੇ ਐਫ ਆਈ ਆਰ ਹੋ ਗਈ? ਕਿਹਾ ਜਾ ਰਿਹਾ ਕਿ ਥੋੜੀ ਦੇਰ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਇੱਕ ਕੌਂਸਲਰ ਨੇ ਜੁਆਇਨ ਕੀਤਾ ਸੀਗਾ ਸੰਨੀ ਮਾਸਟਰ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਕਰ ਕਰ ਦਿੱਤੀ ਗਈ ਹੈ। ਹਾਲਾਂਕਿ ਉਹ ਕਲੀਅਰ ਨਹੀਂ ਹੋਇਆ ਕਿ ਐਫ ਆਈ ਆਰ ਹੋਈ ਕਿ ਨਹੀਂ ਹੋਈ, ਪਰ ਕਿਹਾ ਜਾ ਰਿਹਾ ਕਿ ਜਿਹੜਾ ਕਾਂਗਰਸ ਜੁਆਇਨ ਕਰ ਰਿਹਾ ਉਹਦੇ ਤੇ ਐਫ ਆਈ ਆਰ ਦੇ ਰਿਹਾ ਜਿਹੜੀ ਹੈ ਪੁਲਿ- ਸਰਕਾਰ। ਤੇ ਲੱਗਦਾ ਹੈ ਕਿ ਜਿਹੜੇ ਜੁਆਇਨਿੰਗ ਹੋ ਰਹੀ ਹੈ ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਜੇ ਤੁਸੀਂ ਰੂਲਿੰਗ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾਓਗੇ ਤੇ ਤੁਹਾਡੇ ਤੇ ਐਫ ਆਈ ਆਰ ਦੇਵਾਂਗੇ।
ਦੇਖੋ ਜੀ, ਇਹ ਤਾਂ ਹੁਣ ਪਬਲਿਕ ਨੂੰ ਵੀ ਕਲੀਅਰ ਕੱਟ ਦਿਖਣਾ ਸ਼ੁਰੂ ਹੋ ਗਿਆ ਕਿ ਬਈ ਪੁਲਿਸ ਕਿੰਨਾ ਕਿ ਕਿਸ ਲੈਵਲ ਦਾ ਧੱਕਾ ਕਰ ਰਹੀ ਹੈ। ਜਿਹੜੀ ਸੰਨੀ ਭੱਲਾ ਜੀ ਤੇ ਐਫ ਆਈ ਆਰ ਹੋਈ ਹੈ, ਉਹਦੇ ਬਰੀਫ ਫੈਕਟ ਅਸੀਂ ਆਪ ਦੇਖੇ ਆ, ਕੋਰਟ ਦੇ ਵਿੱਚ ਅਸੀਂ ਆਪ ਅਪੀਅਰ ਹੋਏ ਹਾਂ। ਪੰਜ ਸਾਲ ਪੁਰਾਣੀ ਇੱਕ ਦਰਖਾਸਤ ਸੀਗੀ ਜਿਹਦੇ ਤੇ ਦੋ ਚਾਰ ਮਹੀਨੇ ਪਹਿਲਾਂ ਕੰਪਰੋਮਾਈਜ਼ ਹੋ ਚੁੱਕਿਆ ਹੈ। ਹਾਈ ਕੋਰਟ ਨੇ ਵਿਡਰਾਅ ਕਰਤੀ ਹੋਈ ਹੈ ਪਟੀਸ਼ਨ, ਨਾਲ ਕੈਂਸਲ ਕਰਤੀ ਹੋਈ ਹੈ। ਜਿਹਨੇ ਕੇਸ ਲਗਾਇਆ ਸੀਗਾ, ਉਹਨੇ ਵੀ ਵਿਡਰਾਅ ਕਰ ਲਈ ਹੋਈ ਹੈ। ਹਾਈ ਕੋਰਟ ਨੇ ਮੈਟਰ ਬੰਦ ਕਰਤਾ। ਇਸ ਗਰਾਊਂਡ ਤੇ ਬੰਦ ਹੋਇਆ ਹੈ ਕਿ ਬਈ ਜਿਹਨੇ ਕੰਪਲੇਂਟ ਦਿੱਤੀ ਸੀ, ਉਹ ਕਹਿੰਦਾ ਕਿ ਬਈ ਮੈਨੂੰ ਕਾਫੀ ਕੁਝ ਗਲਤ ਫਹਿਮੀ ਸੀ ਕਿ ਸ਼ਾਇਦ ਸਿਸਟਮ ਗਲਤ ਚੱਲ ਰਿਹਾ, ਬਟ ਜਦੋਂ ਫੈਕਟਸ ਸਾਹਮਣੇ ਆਏ, ਫਿਰ ਉਹਨੇ ਸੈਟੀਸਫਾਈ ਹੋ ਕੇ ਆਪਣੀ ਕੰਪਲੇਂਟ ਵਾਪਸ ਕਰ ਲਈ। ਬਟ ਇਹਨੂੰ as a political vendetta use ਕਰਨ ਲਈ ਪੰਜ ਸਾਲ ਪੁਰਾਣੀ ਕੰਪਲੇਂਟ ਦੇ ਉੱਤੇ ਪਰਚਾ ਦੇ ਦਿੱਤਾ। ਕੋਰਟ ਨੇ ਅਪ ਫਰੰਟ ਕੱਲ ਸਟੇ ਸਟਿਲ ਕਰਤੀ ਕਿ ਬਈ ਇਹਨਾਂ ਦੀ ਅਰੈਸਟ ਜਿਹੜੀ ਹੈ ਸਟੇ ਕਰ ਦਿੱਤੀ ਜਾਵੇ ਇੱਕ ਸੱਤ ਤੱਕ। ਐਗਜ਼ੀਕਿਊਟਿਵ, ਉਹੀ ਮੈਂ ਕਹਿ ਰਿਹਾ, ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਬਟ ਜੁਡੀਸ਼ਰੀ ਨੇ ਨਹੀਂ ਕੀਤੀਆਂ। ਜੁਡੀਸ਼ਰੀ ਨੂੰ ਕਾਗਜ਼ ਪੜ੍ਹਦੇ ਸਾਰ ਹੀ ਪਤਾ ਚੱਲ ਜਾਂਦਾ ਕੀ ਹੈ, ਕੀ ਨਹੀਂ।
ਹੁਣ ਵਕੀਲ ਭਾਈਚਾਰਾ ਕਿੱਥੇ ਖੜਾ? ਜਿਹੜਾ ਆਸ਼ੂ ਜੀ ਦੀ ਮਦਦ ਲਈ ਅੱਗੇ ਆ ਰਿਹਾ, ਉਹਨੂੰ ਐਫ ਆਈ ਆਰ ਦਾ ਡਰ ਦਿਖਾ ਰਹੇ ਆ ਜਾਂ ਉਹਨੂੰ ਕਹਿ ਰਹੇ ਕਿ ਤੇਰੇ ਪੁਰਾਣੇ ਕੇਸ ਖੋਲ ਦਿੱਤੇ ਜਾਣਗੇ, ਇਦਾਂ ਦਾ ਕੁਝ ਡਰ ਦਿਖਾ ਰਿਹਾ, ਤੇ ਇਹ ਵਕੀਲ ਭਾਈਚਾਰਾ ਉਸ ਲੈਵਲ ਤੇ ਕਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਨਾਲ ਖੜਾ?
ਦੇਖੋ, ਵਕੀਲ ਭਾਈਚਾਰੇ ਦੇ ਦੋ ਸਿੱਧੇ ਸਿੱਧੇ ਪ੍ਰਿੰਸੀਪਲ ਹੈ। ਪਹਿਲਾ, ਧੱਕਾ ਨਹੀਂ ਹੋਣ ਦੇਣਾ, ਅਸੀਂ ਉਹਦੇ ਨਾਲ ਖੜੇ ਹਾਂ ਜਿਹਦੇ ਨਾਲ ਧੱਕਾ ਹੋ ਰਿਹਾ।
ਨਹੀਂ ਹੋਇਆ।
ਦੂਜੀ ਗੱਲ ਇਹ ਹੈ ਕਿ ਬਈ ਸਾਡਾ ਲੀਡਰ ਬਹੁਤ ਸਟਰੋਂਗ ਹੈ, ਸਾਨੂੰ ਸਾਰਿਆਂ ਨੂੰ ਪਤਾ, ਜੁਰਤ ਹੈ ਸਾਡੇ ਲੀਡਰ 'ਚ, ਅਸੀਂ ਉਹਦੇ ਨਾਲ ਖੜੇ ਹਾਂ।
ਕਿੱਥੇ ਹੋਇਆ? ਨਹੀਂ ਹੋਇਆ। ਆ ਕਿਸੇ ਹੋਰ ਨਾਲ ਹੀ ਹੋ ਗਿਆ।
ਭਾਰਤ ਭੂਸ਼ਣ ਆਸ਼ੂ ਜੀ ਨੂੰ ਅਨਕੰਡੀਸ਼ਨਲ ਸਪੋਰਟ ਕਰਕੇ ਅਸੀਂ ਨਾਲ ਖੜੇ ਹਾਂ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਲੀਗਲ ਭਾਈਚਾਰੇ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਲੁਧਿਆਣਾ ਦੇ ਵਿੱਚ, ਤੇ ਇਹੀ ਕਿਹਾ ਗਿਆ ਕਿ ਜਿਹੜੀਆਂ ਐਫ ਆਈ ਆਰ ਲੁਧਿਆਣੇ ਦੇ ਵਿੱਚ ਧੜਾ ਧੜ ਕਾਂਗਰਸੀ ਲੀਡਰਾਂ ਦੇ ਉੱਤੇ ਹੋ ਰਹੀਆਂ, ਉਸ ਦੇ ਉੱਤੇ ਅਸੀਂ ਕਾਂਗਰਸੀ ਲੀਡਰਾਂ ਤੇ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲ ਖੜੇ ਹਾਂ ਤੇ ਜਿਨ੍ਹਾਂ ਤੇ ਵੀ ਧੱਕਾ ਹੋਊਗਾ ਅਸੀਂ ਉਹਦੇ ਨਾਲ ਵੀ ਖੜੇ ਹਾਂ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana ਦੇ ਵਿੱਚ ਅੱਜ ਲੀਗਲ ਐਡਵੋਕੇਟਸ ਦੇ ਵੱਲੋਂ ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਾਲ ਰਾਣਾ ਗੁਰਜੀਤ ਸਿੰਘ ਸੋਢੀ ਵੀ ਮੌਜੂਦ ਸੀਗੇ, ਇਹ ਜਿਹੜੇ ਵਕੀਲ ਭਾਈਚਾਰਾ ਉਹ ਮੌਜੂਦ ਹੈ।
Kunal ਜੀ, ਆ ਜਾਓ।
ਵਕੀਲ ਸਾਹਿਬ, ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਸਾਰਾ ਮਾਜਰਾ ਸੀ? ਕਿਹਾ ਜਾ ਰਿਹਾ ਜਿਹੜੇ ਦੋ ਹਜ਼ਾਰ ਕਰੋੜ ਦਾ ਘਪਲੇ ਦਾ ਉਹਨਾਂ ਤੇ ਇਲਜ਼ਾਮ ਲੱਗੇ ਸੀ, ਹਾਲਾਂਕਿ ਕੋਰਟ ਨੇ ਜਿਹੜੀ ਐਫ ਆਈ ਆਰ ਉੱਤੇ ਕੁਐਸ਼ ਕਰ ਦਿੱਤਾ, ਉਹਨੂੰ ਖਾਰਜ ਕਰ ਦਿੱਤਾ ਸੀਗਾ, ਅੱਜ ਫਿਰ ਲੀਗਲ ਤੌਰ ਤੇ ਤੁਹਾਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਪੈ ਗਈ?
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਕਿ ਵੈਸਟ ਦੇ ਇਲੈਕਸ਼ਨਸ ਬਹੁਤ ਨੇੜੇ ਆ ਚੁੱਕੇ ਆ ਤੇ ਐਗਜ਼ੀਕਿਊਟਿਵ ਜਿਹੜੀ ਹੈ ਡੈਮੋਕ੍ਰੇਟਿਵ ਦਾ ਇੱਕ ਬਹੁਤ ਵੱਡਾ ਪਿੱਲਰ ਹੈ। ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰਕੇ ਫਾਲਸ ਐਫ ਆਈ ਆਰਸ ਕਰ ਕਰਕੇ ਪੂਰੀ ਕਾਂਗਰਸ ਪਾਰਟੀ ਦੇ ਵਰਕਰ ਨੂੰ ਪਰੇਸ਼ਾਨ ਕੀਤਾ ਪਿਆ। ਦੇਖੋ, ਇੱਕ ਇਲੈਕਸ਼ਨ ਜਿਹੜਾ ਐਗਜ਼ੀਕਿਊਟਿਵ ਦੀ ਡਿਊਟੀ ਹੈ ਫੇਅਰ ਇਲੈਕਸ਼ਨ ਕਰਵਾਉਣਾ। ਇਹ ਫੇਅਰ ਇਲੈਕਸ਼ਨ ਕਰਾਉਣ, ਪਰਚੇ ਕਰ ਕਰਕੇ ਕੋਈ ਵੀ ਰਿਜ਼ਲਟ ਇਲੈਕਸ਼ਨ ਦਾ ਚੇਂਜ ਨਹੀਂ ਕੀਤਾ ਜਾ ਸਕਦਾ। ਇਲੈਕਸ਼ਨ ਦਾ ਰਿਜ਼ਲਟ ਚੇਂਜ ਹੁੰਦਾ ਲੋਕਾਂ ਨਾਲ ਜੁੜ ਕੇ, ਝੂਠੇ ਪਰਚਿਆਂ ਦੇ ਤਹਿਤ ਕੋਈ ਇਲੈਕਸ਼ਨ ਦਾ ਰਿਜ਼ਲਟ ਨਹੀਂ ਚੇਂਜ ਹੁੰਦਾ। ਤੇ ਸਾਡੀ ਇਹੀ ਐਗਜ਼ੀਕਿਊਟਿਵ ਨੂੰ ਅਪੀਲ ਹੈ ਕਿ ਅੱਖਾਂ ਨਾ ਬੰਦ ਕਰਨ, ਜੋ ਬਣਦੀ ਹੈ ਉਹ ਕਾਰਵਾਈ ਕਰਨ।
ਕਦੀ ਕੁਛ ਰੀਲਸ ਵਾਇਰਲ ਹੋ ਰਹੀਆਂ, ਕੁਛ ਐਮੀਨੇਸ਼ਨ ਵਾਇਰ ਵਾਇਰਲ ਕੀਤੇ ਜਾ ਰਹੇ ਆ, ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਐਵੇਂ ਦਿਖਾਇਆ ਜਾ ਰਿਹਾ ਪਤਾ ਨਹੀਂ ਕਿੱਡੇ ਕੁ ਕਰੋੜਾਂ ਦਾ ਘਪਲਾ ਹੋ ਗਿਆ ਤੇ ਕਿੰਨੀ ਕੁ ਵੱਡੀ ਸਜ਼ਾ ਹੋ ਗਈ ਹੈ। ਇਹਦੇ ਉੱਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਸਰ, ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜਿਹੀ ਲਾਈਨ ਕਹੂੰਗਾ ਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਬਈ ਜੇ ਬਰਾਬਰੀ ਨਾ ਨਾ ਹੋਵੇ ਤਾਂ ਬਦਨਾਮੀ ਕਰਦੇ। ਠੀਕ ਹੈ ਜੀ।
ਜਿੰਨੇ ਵੀ ਇਲੈਕਸ਼ਨਸ ਦੇ ਡਾਕੂਮੈਂਟ ਭਰੇ ਗਏ ਆ, ਉਹ 'ਚ ਸਾਰਾ ਚਿੱਠਾ ਲਿਖਿਆ। ਉੱਥੇ ਚੈੱਕ ਕਰਨ ਕਿ ਕਿਹੜੇ ਕੈਂਡੀਡੇਟ ਨੇ ਕਿੰਨੀ ਅਮਾਉਂਟ, ਕਿੰਨੀ ਐਸੈਟ ਭਰੀ ਹੈ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉੱਥੇ ਹੋ ਜਾਊ। ਤੁਹਾਨੂੰ ਪਤਾ ਚੱਲੂਗਾ ਕਿਹਨੇ ਦੋ ਸੌ ਕਰੋੜ ਭਰਿਆ ਹੈ, ਕਿਹਨੇ ਸੌ ਕਰੋੜ ਭਰਿਆ, ਕਿਹਨੇ ਦਸ ਕਰੋੜ ਭਰਿਆ, ਕਿਹਨੇ ਪੰਜ ਕਰੋੜ ਭਰਿਆ, ਕਿਹਨੇ ਦਸ ਲੱਖ ਭਰਿਆ ਜਾਂ ਕਿਹਨੇ ਪੰਜ ਰੁਪਏ ਭਰਿਆ। ਉੱਥੋਂ ਦੀ ਸਾਰਾ ਮੈਟਰ ਕਲੀਅਰ ਹੋ ਜਾਊਗਾ। ਇਸ ਲਈ ਇਹ ਸਭ ਕੁਝ ਇੱਕ ਪੋਲੀਟੀਕਲ ਸਾਜ਼ਿਸ਼ ਦੇ ਤਹਿਤ ਹੈ, ਹੋਰ ਕੁਝ ਨਹੀਂ ਹੈ। ਬਰਾਬਰੀ ਹੋ ਨਹੀਂ ਪਾ ਰਹੀ, ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ, ਸੰਨੀ ਭੱਲਾ ਤੇ ਐਫ ਆਈ ਆਰ ਹੋ ਗਈ? ਕਿਹਾ ਜਾ ਰਿਹਾ ਕਿ ਥੋੜੀ ਦੇਰ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਇੱਕ ਕਾਉਂਸਲਰ ਨੇ ਜੁਆਇਨ ਕੀਤਾ ਸੀਗਾ ਸੰਨੀ ਮਾਸਟਰ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਕਰ ਕਰ ਦਿੱਤੀ ਗਈ ਹੈ। ਹਾਲਾਂਕਿ ਉਹ ਕਲੀਅਰ ਨਹੀਂ ਹੋਇਆ ਕਿ ਐਫ ਆਈ ਆਰ ਹੋਈ ਕਿ ਨਹੀਂ ਹੋਈ, ਪਰ ਕਿਹਾ ਜਾ ਰਿਹਾ ਕਿ ਜਿਹੜਾ ਕਾਂਗਰਸ ਜੁਆਇਨ ਕਰ ਰਿਹਾ, ਉਹਦੇ ਤੇ ਐਫ ਆਈ ਆਰ ਦੇ ਰਿਹਾ ਜਿਹੜੀ ਹੈ ਪੁਲਿ- ਸਰਕਾਰ। ਤੇ ਲੱਗਦਾ ਹੈ ਕਿ ਜਿਹੜੇ ਜੁਆਇਨਿੰਗ ਹੋ ਰਹੀ ਹੈ, ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਜੇ ਤੁਸੀਂ ਰੂਲਿੰਗ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾਓਗੇ ਤੇ ਤੁਹਾਡੇ ਤੇ ਐਫ ਆਈ ਆਰ ਦੇਵਾਂਗੇ।
ਦੇਖੋ ਜੀ, ਇਹ ਤਾਂ ਹੁਣ ਪਬਲਿਕ ਨੂੰ ਵੀ ਕਲੀਅਰ ਕੱਟ ਦਿਖਣਾ ਸ਼ੁਰੂ ਹੋ ਗਿਆ ਕਿ ਬਈ ਪੁਲਿਸ ਕਿੰਨਾ ਕਿ ਕਿਸ ਲੈਵਲ ਦਾ ਧੱਕਾ ਕਰ ਰਹੀ ਹੈ। ਜਿਹੜੀ ਸੰਨੀ ਭੱਲਾ ਜੀ ਤੇ ਐਫ ਆਈ ਆਰ ਹੋਈ ਹੈ, ਉਹਦੇ ਬਰੀਫ ਫੈਕਟ ਅਸੀਂ ਆਪ ਦੇਖੇ ਆ, ਕੋਰਟ ਦੇ ਵਿੱਚ ਅਸੀਂ ਆਪ ਅਪੀਅਰ ਹੋਏ ਆ। ਪੰਜ ਸਾਲ ਪੁਰਾਣੀ ਇੱਕ ਦਰਖਾਸਤ ਸੀਗੀ, ਜਿਹਦੇ ਤੇ ਦੋ ਚਾਰ ਮਹੀਨੇ ਪਹਿਲਾਂ ਕੰਪਰੋਮਾਈਜ਼ ਹੋ ਚੁੱਕਿਆ ਹੈ। ਹਾਈ ਕੋਰਟ ਨੇ ਵਿਡਰਾਅ ਕਰਤੀ ਹੋਈ ਹੈ ਪਟੀਸ਼ਨ, ਨਾਲ ਕੈਂਸਲ ਕਰਤੀ ਹੋਈ ਹੈ। ਜਿਹਨੇ ਕੇਸ ਲਗਾਇਆ ਸੀਗਾ, ਉਹਨੇ ਵੀ ਵਿਡਰਾਅ ਕਰ ਲਈ ਹੋਈ ਹੈ। ਹਾਈ ਕੋਰਟ ਨੇ ਮੈਟਰ ਬੰਦ ਕਰਤਾ। ਇਸ ਗਰਾਊਂਡ ਤੇ ਬੰਦ ਹੋਇਆ ਹੈ ਕਿ ਬਈ ਜਿਹਨੇ ਕੰਪਲੇਂਟ ਦਿੱਤੀ ਸੀ, ਉਹ ਕਹਿੰਦਾ ਕਿ ਬਈ ਮੈਨੂੰ ਕਾਫੀ ਕੁਝ ਗਲਤ ਫਹਿਮੀ ਸੀ ਕਿ ਸ਼ਾਇਦ ਸਿਸਟਮ ਗਲਤ ਚੱਲ ਰਿਹਾ, ਬਟ ਜਦੋਂ ਫੈਕਟਸ ਸਾਹਮਣੇ ਆਏ, ਫਿਰ ਉਹਨੇ ਸੈਟੀਸਫਾਈ ਹੋ ਕੇ ਆਪਣੀ ਕੰਪਲੇਂਟ ਵਾਪਸ ਕਰ ਲਈ। ਬਟ ਇਹਨੂੰ as a political vendetta use ਕਰਨ ਲਈ ਪੰਜ ਸਾਲ ਪੁਰਾਣੀ ਕੰਪਲੇਂਟ ਦੇ ਉੱਤੇ ਪਰਚਾ ਦੇ ਦਿੱਤਾ। ਕੋਰਟ ਨੇ ਅਪ ਫਰੰਟ ਕੱਲ ਸਟੇ ਸਟਿਲ ਕਰਤੀ ਕਿ ਬਈ ਇਹਨਾਂ ਦੀ ਅਰੈਸਟ ਜਿਹੜੀ ਹੈ ਸਟੇ ਕਰ ਦਿੱਤੀ ਜਾਵੇ ਇੱਕ ਸੱਤ ਤੱਕ। ਐਗਜ਼ੀਕਿਊਟਿਵ, ਉਹੀ ਮੈਂ ਕਹਿ ਰਿਹਾ, ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਬਟ ਜੁਡੀਸ਼ਰੀ ਨੇ ਨਹੀਂ ਕੀਤੀਆਂ। ਜੁਡੀਸ਼ਰੀ ਨੂੰ ਕਾਗਜ਼ ਪੜ੍ਹਦੇ ਸਾਰ ਹੀ ਪਤਾ ਚੱਲ ਜਾਂਦਾ ਕੀ ਹੈ, ਕੀ ਨਹੀਂ।
ਹੁਣ ਵਕੀਲ ਭਾਈਚਾਰਾ ਕਿੱਥੇ ਖੜਾ? ਜਿਹੜਾ ਆਸ਼ੂ ਜੀ ਦੀ ਮਦਦ ਲਈ ਅੱਗੇ ਆ ਰਿਹਾ, ਉਹਨੂੰ ਐਫ ਆਈ ਆਰ ਦਾ ਡਰ ਦਿਖਾ ਰਹੇ ਆ ਜਾਂ ਉਹਨੂੰ ਕਹਿ ਰਹੇ ਕਿ ਤੇਰੇ ਪੁਰਾਣੇ ਕੇਸ ਖੋਲ ਦਿੱਤੇ ਜਾਣਗੇ, ਇਦਾਂ ਦਾ ਕੁਝ ਡਰ ਦਿਖਾ ਰਿਹਾ। ਤੇ ਇਹ ਵਕੀਲ ਭਾਈਚਾਰਾ ਉਸ ਲੈਵਲ ਤੇ ਕਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਨਾਲ ਖੜਾ?
ਦੇਖੋ, ਵਕੀਲ ਭਾਈਚਾਰੇ ਦੇ ਦੋ ਸਿੱਧੇ ਸਿੱਧੇ ਪ੍ਰਿੰਸੀਪਲਸ ਹੈ। ਪਹਿਲਾ, ਧੱਕਾ ਨਹੀਂ ਹੋਣ ਦੇਣਾ, ਅਸੀਂ ਉਹਦੇ ਨਾਲ ਖੜੇ ਹਾਂ ਜਿਹਦੇ ਨਾਲ ਧੱਕਾ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਬਈ ਸਾਡਾ ਲੀਡਰ ਬਹੁਤ ਸਟਰੋਂਗ ਹੈ, ਸਾਨੂੰ ਸਾਰਿਆਂ ਨੂੰ ਪਤਾ, ਜੁਰਤ ਹੈ ਸਾਡੇ ਲੀਡਰ 'ਚ, ਅਸੀਂ ਉਹਦੇ ਨਾਲ ਖੜੇ ਹਾਂ। ਭਾਰਤ ਭੂਸ਼ਣ ਆਸ਼ੂ ਜੀ ਨੂੰ ਅਨਕੰਡੀਸ਼ਨਲ ਸਪੋਰਟ ਕਰਕੇ ਅਸੀਂ ਨਾਲ ਖੜੇ ਹਾਂ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਲੀਗਲ ਭਾਈਚਾਰੇ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਲੁਧਿਆਣਾ ਦੇ ਵਿੱਚ, ਤੇ ਇਹੀ ਕਿਹਾ ਗਿਆ ਕਿ ਜਿਹੜੀਆਂ ਐਫ ਆਈ ਆਰ ਲੁਧਿਆਣੇ ਦੇ ਵਿੱਚ ਧੜਾ ਧੜ ਕਾਂਗਰਸੀ ਲੀਡਰਾਂ ਦੇ ਉੱਤੇ ਹੋ ਰਹੀਆਂ, ਉਸ ਦੇ ਉੱਤੇ ਅਸੀਂ ਕਾਂਗਰਸੀ ਲੀਡਰਾਂ ਤੇ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲ ਖੜੇ ਹਾਂ ਤੇ ਜਿਨ੍ਹਾਂ ਤੇ ਵੀ ਧੱਕਾ ਹੋਊਗਾ, ਅਸੀਂ ਉਹਦੇ ਨਾਲ ਵੀ ਖੜੇ ਹਾਂ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana. Ludhiana ਦੇ ਵਿੱਚ ਅੱਜ ਲੀਗਲ ਐਡਵੋਕੇਟਸ ਦੇ ਵੱਲੋਂ ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਾਲ ਰਾਣਾ ਗੁਰਜੀਤ ਸਿੰਘ ਸੋਢੀ ਵੀ ਮੌਜੂਦ ਸੀਗੇ, ਇਹ ਜਿਹੜੇ ਵਕੀਲ ਭਾਈਚਾਰਾ ਉਹ ਮੌਜੂਦ ਹੈ।
ਕੁਨਾਲ ਜੀ, ਆ ਜਾਓ।
ਵਕੀਲ ਸਾਹਿਬ, ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਸਾਰਾ ਮਾਜਰਾ ਸੀ? ਕਿਹਾ ਜਾ ਰਿਹਾ ਜਿਹੜੇ ਦੋ ਹਜ਼ਾਰ ਕਰੋੜ ਦਾ ਘਪਲੇ ਦਾ ਉਹਨਾਂ ਤੇ ਇਲਜ਼ਾਮ ਲੱਗੇ ਸੀ, ਹਾਲਾਂਕਿ ਕੋਰਟ ਨੇ ਜਿਹੜੀ ਐਫ ਆਈ ਆਰ ਉੱਤੇ ਕੁਐਸ਼ ਕਰ ਦਿੱਤਾ, ਉਹਨੂੰ ਖਾਰਜ ਕਰ ਦਿੱਤਾ ਸੀਗਾ। ਅੱਜ ਫਿਰ ਲੀਗਲ ਤੌਰ ਤੇ ਤੁਹਾਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਪੈਗੀ?
ਦੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਕਿ ਵੈਸਟ ਦੇ ਇਲੈਕਸ਼ਨਸ ਬਹੁਤ ਨੇੜੇ ਆ ਚੁੱਕੇ ਆ ਤੇ ਐਗਜ਼ੀਕਿਊਟਿਵ ਜਿਹੜੀ ਹੈ ਡੈਮੋਕ੍ਰੇਟਿਵ ਦਾ ਇੱਕ ਬਹੁਤ ਵੱਡਾ ਪਿੱਲਰ ਹੈ। ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰਕੇ ਫਾਲਸ ਐਫ ਆਈ ਆਰਸ ਕਰ ਕਰਕੇ ਪੂਰੀ ਕਾਂਗਰਸ ਪਾਰਟੀ ਦੇ ਵਰਕਰ ਨੂੰ ਪਰੇਸ਼ਾਨ ਕੀਤਾ ਪਿਆ। ਦੇਖੋ, ਇੱਕ ਇਲੈਕਸ਼ਨ ਜਿਹੜਾ ਐਗਜ਼ੀਕਿਊਟਿਵ ਦੀ ਡਿਊਟੀ ਹੈ ਫੇਅਰ ਇਲੈਕਸ਼ਨ ਕਰਵਾਉਣਾ। ਇਹ ਫੇਅਰ ਇਲੈਕਸ਼ਨ ਕਰਾਉਣ, ਪਰਚੇ ਕਰ ਕਰਕੇ ਕੋਈ ਵੀ ਰਿਜ਼ਲਟ ਇਲੈਕਸ਼ਨ ਦਾ ਚੇਂਜ ਨਹੀਂ ਕੀਤਾ ਜਾ ਸਕਦਾ। ਇਲੈਕਸ਼ਨ ਦਾ ਰਿਜ਼ਲਟ ਚੇਂਜ ਹੁੰਦਾ ਲੋਕਾਂ ਨਾਲ ਜੁੜ ਕੇ, ਝੂਠੇ ਪਰਚਿਆਂ ਦੇ ਤਹਿਤ ਕੋਈ ਇਲੈਕਸ਼ਨ ਦਾ ਰਿਜ਼ਲਟ ਨਹੀਂ ਚੇਂਜ ਹੁੰਦਾ। ਤੇ ਸਾਡੀ ਇਹੀ ਐਗਜ਼ੀਕਿਊਟਿਵ ਨੂੰ ਅਪੀਲ ਹੈ ਕਿ ਅੱਖਾਂ ਨਾ ਬੰਦ ਕਰਨ, ਜੋ ਬਣਦੀ ਹੈ ਉਹ ਕਾਰਵਾਈ ਕਰਨ। ਜੇ ਗਲਤ ਹੈ ਤਾਂ ਬੰਦੇ ਤੇ ਐਫ ਆਈ ਆਰ ਕਰਨ, ਨਹੀਂ ਹੈ ਤਾਂ ਇਹ ਵੀ ਦੇਖਿਆ ਜਾਵੇ ਕਿ ਪੋਲੀਟੀਕਲ ਵੈਂਡੇਟੇ ਦੇ under under F I Rs lodge ਕੀਤੀਆਂ ਜਾ ਰਹੀਆਂ।
ਇਹ ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਸ ਚੀਜ਼ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਭੂਸ਼ਣ ਆਸ਼ੂ ਨੂੰ? ਵੱਖ-ਵੱਖ ਅਕਾਊਂਟ ਨਵੇਂ ਬਣ ਰਹੇ ਨੇ, ਉਹਦੇ ਉੱਤੇ ਡੀਫੇਮ ਕੀਤਾ ਜਾ ਰਿਹਾ। ਕਦੀ ਕੋਈ ਪੋਸਟਰ ਵਾਇਰਲ ਹੋ ਰਿਹਾ, ਕਦੀ ਕੁਝ ਰੀਲਸ ਵਾਇਰਲ ਹੋ ਰਹੀਆਂ, ਕੁਝ ਐਮੀਨੇਸ਼ਨ ਵਾਇਰਲ ਵਾਇਰਲ ਕੀਤੇ ਜਾ ਰਹੇ ਆ, ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਐਵੇਂ ਦਿਖਾਇਆ ਜਾ ਰਿਹਾ ਪਤਾ ਨਹੀਂ ਕਿੱਡੇ ਕੁ ਕਰੋੜਾਂ ਦਾ ਘਪਲਾ ਹੋ ਗਿਆ ਤੇ ਕਿੰਨੀ ਕੁ ਵੱਡੀ ਸਜ਼ਾ ਹੋ ਗਈ ਹੈ। ਇਹਦੇ ਉੱਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਸਰ, ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜਿਹੀ ਲਾਈਨ ਕਹੂੰਗਾ ਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਬਈ ਜੇ ਬਰਾਬਰੀ ਨਾ ਨਾ ਹੋਵੇ ਤਾਂ ਬਦਨਾਮੀ ਕਰਦੇ ਹੋ। ਠੀਕ ਹੈ ਜੀ। ਜਿੰਨੇ ਵੀ ਇਲੈਕਸ਼ਨਸ ਦੇ ਡਾਕੂਮੈਂਟ ਭਰੇ ਗਏ ਆ, ਉਹ 'ਚ ਸਾਰਾ ਚਿੱਠਾ ਲਿਖਿਆ। ਉੱਥੇ ਚੈੱਕ ਕਰਨ ਕਿ ਕਿਹੜੇ ਕੈਂਡੀਡੇਟ ਨੇ ਕਿੰਨੀ ਅਮਾਉਂਟ, ਕਿੰਨੀ ਐਸੈਟ ਭਰੀ ਹੈ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉੱਥੇ ਹੋ ਜਾਊ। ਤੁਹਾਨੂੰ ਪਤਾ ਚੱਲੂਗਾ ਕਿਹਨੇ ਦੋ ਸੌ ਕਰੋੜ ਭਰਿਆ, ਕਿਹਨੇ ਸੌ ਕਰੋੜ ਭਰਿਆ, ਕਿਹਨੇ ਦਸ ਕਰੋੜ ਭਰਿਆ, ਕਿਹਨੇ ਪੰਜ ਕਰੋੜ ਭਰਿਆ, ਕਿਹਨੇ ਦਸ ਲੱਖ ਭਰਿਆ ਜਾਂ ਕਿਹਨੇ ਪੰਜ ਰੁਪਏ ਭਰਿਆ। ਉੱਥੋਂ ਦੀ ਸਾਰਾ ਮੈਟਰ ਕਲੀਅਰ ਹੋ ਜਾਊਗਾ। ਇਸ ਲਈ ਇਹ ਸਭ ਕੁਝ ਇੱਕ ਪੋਲੀਟੀਕਲ ਸਾਜ਼ਿਸ਼ ਦੇ ਤਹਿਤ ਹੈ, ਹੋਰ ਕੁਝ ਨਹੀਂ ਹੈ। ਬਰਾਬਰੀ ਹੋ ਨਹੀਂ ਪਾ ਰਹੀ, ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਸੰਨੀ ਭੱਲਾ ਤੇ ਐਫ ਆਈ ਆਰ ਹੋ ਗਈ? ਕਿਹਾ ਜਾ ਰਿਹਾ ਕਿ ਥੋੜੀ ਦੇਰ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਇੱਕ ਕੌਂਸਲਰ ਨੇ ਜੁਆਇਨ ਕੀਤਾ ਸੀਗਾ ਸੰਨੀ ਮਾਸਟਰ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਕਰ ਕਰ ਦਿੱਤੀ ਗਈ ਹੈ। ਹਾਲਾਂਕਿ ਉਹ ਕਲੀਅਰ ਨਹੀਂ ਹੋਇਆ ਕਿ ਐਫ ਆਈ ਆਰ ਹੋਈ ਕਿ ਨਹੀਂ ਹੋਈ, ਪਰ ਕਿਹਾ ਜਾ ਰਿਹਾ ਕਿ ਜਿਹੜਾ ਕਾਂਗਰਸ ਜੁਆਇਨ ਕਰ ਰਿਹਾ ਉਹਦੇ ਤੇ ਐਫ ਆਈ ਆਰ ਦੇ ਰਿਹਾ ਜਿਹੜੀ ਹੈ ਪੁਲਿ- ਸਰਕਾਰ। ਤੇ ਲੱਗਦਾ ਹੈ ਕਿ ਜਿਹੜੇ ਜੁਆਇਨਿੰਗ ਹੋ ਰਹੀ ਹੈ ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਜੇ ਤੁਸੀਂ ਰੂਲਿੰਗ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾਓਗੇ ਤੇ ਤੁਹਾਡੇ ਤੇ ਐਫ ਆਈ ਆਰ ਦੇਵਾਂਗੇ।
ਦੇਖੋ ਜੀ, ਇਹ ਤਾਂ ਹੁਣ ਪਬਲਿਕ ਨੂੰ ਵੀ ਕਲੀਅਰ ਕੱਟ ਦਿਖਣਾ ਸ਼ੁਰੂ ਹੋ ਗਿਆ ਕਿ ਬਈ ਪੁਲਿਸ ਕਿੰਨਾ ਕਿ ਕਿਸ ਲੈਵਲ ਦਾ ਧੱਕਾ ਕਰ ਰਹੀ ਹੈ। ਜਿਹੜੀ ਸੰਨੀ ਭੱਲਾ ਜੀ ਤੇ ਐਫ ਆਈ ਆਰ ਹੋਈ ਹੈ, ਉਹਦੇ ਬਰੀਫ ਫੈਕਟ ਅਸੀਂ ਆਪ ਦੇਖੇ ਆ, ਕੋਰਟ ਦੇ ਵਿੱਚ ਅਸੀਂ ਆਪ ਅਪੀਅਰ ਹੋਏ ਹਾਂ। ਪੰਜ ਸਾਲ ਪੁਰਾਣੀ ਇੱਕ ਦਰਖਾਸਤ ਸੀਗੀ ਜਿਹਦੇ ਤੇ ਦੋ ਚਾਰ ਮਹੀਨੇ ਪਹਿਲਾਂ ਕੰਪਰੋਮਾਈਜ਼ ਹੋ ਚੁੱਕਿਆ ਹੈ। ਹਾਈ ਕੋਰਟ ਨੇ ਵਿਡਰਾਅ ਕਰਤੀ ਹੋਈ ਹੈ ਪਟੀਸ਼ਨ, ਨਾਲ ਕੈਂਸਲ ਕਰਤੀ ਹੋਈ ਹੈ। ਜਿਹਨੇ ਕੇਸ ਲਗਾਇਆ ਸੀਗਾ ਉਹਨੇ ਵੀ ਵਿਡਰਾਅ ਕਰ ਲਈ ਹੋਈ ਹੈ। ਹਾਈ ਕੋਰਟ ਨੇ ਮੈਟਰ ਬੰਦ ਕਰਤਾ। ਇਸ ਗਰਾਊਂਡ ਤੇ ਬੰਦ ਹੋਇਆ ਹੈ ਕਿ ਬਈ ਜਿਹਨੇ ਕੰਪਲੇਂਟ ਦਿੱਤੀ ਸੀ ਉਹ ਕਹਿੰਦਾ ਕਿ ਬਈ ਮੈਨੂੰ ਕਾਫੀ ਕੁਝ ਗਲਤ ਫਹਿਮੀ ਸੀ ਕਿ ਸ਼ਾਇਦ ਸਿਸਟਮ ਗਲਤ ਚੱਲ ਰਿਹਾ, ਬਟ ਜਦੋਂ ਫੈਕਟਸ ਸਾਹਮਣੇ ਆਏ ਫਿਰ ਉਹਨੇ ਸੈਟੀਸਫਾਈ ਹੋ ਕੇ ਆਪਣੀ ਕੰਪਲੇਂਟ ਵਾਪਸ ਕਰ ਲਈ। ਬਟ ਇਹਨੂੰ as a political vendetta use ਕਰਨ ਲਈ ਪੰਜ ਸਾਲ ਪੁਰਾਣੀ ਕੰਪਲੇਂਟ ਦੇ ਉੱਤੇ ਪਰਚਾ ਦੇ ਦਿੱਤਾ। ਕੋਰਟ ਨੇ ਅਪ ਫਰੰਟ ਕੱਲ ਸਟੇ ਸਟੇਲ ਕਰਤੀ ਕਿ ਬਈ ਇਹਨਾਂ ਦੀ ਅਰੈਸਟ ਜਿਹੜੀ ਹੈ ਸਟੇ ਕਰ ਦਿੱਤੀ ਜਾਵੇ ਇੱਕ ਸੱਤ ਤੱਕ। ਐਗਜ਼ੀਕਿਊਟਿਵ, ਉਹੀ ਮੈਂ ਕਹਿ ਰਿਹਾ, ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਬਟ ਜੁਡੀਸ਼ਰੀ ਨੇ ਨਹੀਂ ਕੀਤੀਆਂ। ਜੁਡੀਸ਼ਰੀ ਨੂੰ ਕਾਗਜ਼ ਪੜ੍ਹਦੇ ਸਾਰ ਹੀ ਪਤਾ ਚੱਲ ਜਾਂਦਾ ਕੀ ਹੈ ਕੀ ਨਹੀਂ।
ਹੁਣ ਵਕੀਲ ਭਾਈਚਾਰਾ ਕਿੱਥੇ ਖੜਾ? ਜਿਹੜਾ ਆਸ਼ੂ ਜੀ ਦੀ ਮਦਦ ਲਈ ਅੱਗੇ ਆ ਰਿਹਾ, ਉਹਨੂੰ ਐਫ ਆਈ ਆਰ ਦਾ ਡਰ ਦਿਖਾ ਰਹੇ ਆ ਜਾਂ ਉਹਨੂੰ ਕਹਿ ਰਹੇ ਕਿ ਤੇਰੇ ਪੁਰਾਣੇ ਕੇਸ ਖੋਲ ਦਿੱਤੇ ਜਾਣਗੇ, ਇਦਾਂ ਦਾ ਕੁਝ ਡਰ ਦਿਖਾ ਰਿਹਾ। ਤੇ ਇਹ ਵਕੀਲ ਭਾਈਚਾਰਾ ਉਸ ਲੈਵਲ ਤੇ ਕਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਨਾਲ?